ਦਾਅ ਪੇਚ ਵੀ ਹੁੰਦੇ ਆ। ਜੰਗ ਦੀ ਨੀਤੀ ਹੈ, ਦੁਸ਼ਮਣ ਤੋਂ ਨੇੜੇ ਨਾ ਮਿਲੋ, ਭੱਜ ਕੇ ਆਵੇਗਾ, ਥੱਕਿਆ ਹੋਏਗਾ, ਦੱਬ ਲਵਾਂਗੇ। ਮਹਾਰਾਜ ਕਹਿੰਦੇ ਇੱਥੇ ਨਹੀਂ, ਅੱਗੇ ਜਾਵਾਂਗੇ, ਪਰ ਇਹ ਸਾਡਾ ਸਿੰਘ ਜ਼ਖਮੀ ਹਾਲਤ ਵਿੱਚ ਹੈ, ਇਹਨੂੰ ਆਪਣੇ ਕੋਲ ਰੱਖੋ, ਇਹਦੀ ਸੇਵਾ ਕਰੋ, ਅੱਗੇ ਜੋ ਅਕਾਲ ਪੁਰਖ ਦਾ ਹੁਕਮ ਹੋਵੇਗਾ ਉਹ ਦੇਖੀ ਜਾਏਗੀ। ਆਪ ਭਾਈ ਬਚਿੱਤਰ ਸਿੰਘ ਨੂੰ ਨਿਹੰਗ ਖਾਂ ਦੇ ਕੋਟਲਾ ਨਿਹੰਗ ਖਾਂ ਦੀ ਹਵੇਲੀ 'ਚ ਛੱਡ ਕੇ ਆਪ ਚਮਕੌਰ ਨੂੰ ਚਾਲੇ ਪਾ ਗਏ। 35 ਸਿੰਘ, ਦੋ ਸਾਹਿਬਜ਼ਾਦੇ। ਮਹਾਰਾਜ ਸੱਚੇ ਪਾਤਸ਼ਾਹ ਬਾਗ ਵਿੱਚ ਜਾ ਉਤਾਰਾ ਕੀਤਾ। ਅਜੇ ਜਾ ਕੇ ਬੈਠਿਆਂ ਨੂੰ 10 ਮਿੰਟ ਹੋਏ ਸਨ, ਪਿੱਛੋਂ ਪੰਜ ਸਿੰਘ ਪਹੁੰਚੇ ਬੜੀ ਜ਼ਖਮੀ ਹਾਲਤ ਵਿੱਚ। ਕਿਸੇ ਨੂੰ ਗੋਲੀ ਵੱਜੀ, ਕਿਸੇ ਨੂੰ ਤੀਰ ਵੱਜਾ, ਕੱਪੜੇ ਲਹੂ ਨਾਲ ਲਿਬੜੇ ਹੋਏ। ਆ ਕੇ ਫਤਿਹ ਗਜਾਈ, ਕਹਿਣ ਲੱਗੇ, ਸੱਚੇ ਪਾਤਸ਼ਾਹ, ਆਪ ਜੀ ਇੱਥੇ ਬੈਠ ਗਏ ਹੋ, ਦੁਸ਼ਮਣ ਤਾਂ ਪਿੱਛੇ ਦਾ ਆਪਣਾ ਸਿੰਘ ਹੁਣ ਕੋਈ ਨਹੀਂ ਬਚਿਆ। ਜਿੰਨੇ ਸਿੰਘ ਪਿੱਛੇ ਸਨ ਸ਼ਹੀਦ ਹੋ ਗਏ, ਖਿੰਡ ਗਏ, ਕੋਈ ਪਤਾ ਨਹੀਂ ਕੋਈ ਆਪਣਾ ਬੰਦਾ ਕਿਤੇ ਪਿੱਛੋਂ ਮਿਲੇ ਨਾ, ਹੁਣ ਨਹੀਂ ਮਿਲੇਗਾ। ਆਪਾਂ ਇੱਥੇ ਕੀ ਕਰਨਾ, ਹੁਣ ਆਪਾਂ ਅੱਗੇ ਚੱਲੀਏ। ਮਹਾਰਾਜ ਕਹਿਣ ਲੱਗੇ, ਜਿਹੜੀ ਥਾਂ ਤੇ ਆਉਣਾ ਸੀ ਨਾ, ਉੱਥੇ ਆ ਗਏ ਆ। ਉਹ ਜਿਹੜੀ ਗੜ੍ਹੀ ਹੈ ਨਾ ਉੱਚੀ, ਉਹਦੇ ਵਿੱਚ ਮੋਰਚੇਬੰਦੀ ਕਰਨੀ ਹੈ।